ਛੋਟੇ ਭਰਾ ਦੇ ਨਾਲ ਆ ਕੇ ਨਾ ਕੋਈ ਤਿੰਨ ਜਣੇ ਸੀ ਲੁੱਟ ਖੋਹ ਵਾਲੇ, ਉਹਨਾਂ ਨੇ ਆ ਕੇ ਨਾ ਠੇਕੇ ਤੇ ਆ ਕੇ ਦਾਰੂ ਵਾਲੇ ਦੇ ਪਹਿਲਾਂ ਦਲਾਸੇ ਨਾਲ ਸਦਾ ਕੇ ਤੇ ਉੱਥੇ ਕਾਪੇ ਮਾਰੇ ਆ ਕੇ। ਉਹਨੂੰ ਇਹ ਕਹਿ ਕੇ ਮਿਲਾਇਆ ਕਿ ਮਤਲਬ ਆਪਾਂ ਰਾਜੀਨਾਮਾ ਕਰਨਾ ਹੈ। ਪਹਿਲਾਂ ਵੀ ਉੱਨੀ ਤਰੀਕ ਦੀ ਇੱਕ ਸਾਡੀ ਕੰਪਲੇਂਟ ਲੱਗੀ ਵੀ ਜਿਹਦੇ ਚ ਰਾਤ ਨੂੰ ਇਹਨਾਂ ਲੁੱਟ ਖੋਹ ਕੀਤੀ ਸੀਗੀ ਉਸ ਮੁੰਡੇ ਨੇ ਆ ਕੇ, ਉਹਦੀ ਬਕਾਇਦਾ ਸਾਡੇ ਕੋਲ ਵੀਡੀਓ ਵੀ ਹੈਗੀ ਹੈ। ਲੁੱਟ ਖੋਹ ਦਾ ਕੁਝ ਪਤਾ ਨਹੀਂ ਹੈਗਾ ਜੀ। ਰਾਤ ਨੂੰ ਇਹ ਮੇਲਾ ਲਾ ਕੇ ਆ ਰਿਹਾ ਸੀ, ਫਾਸਟ ਫੂਡ ਦਾ ਕੰਮ ਹੈ ਆਪਣਾ, ਤੇ ਉਹਦੇ ਮੇਲਾ ਲਾ ਕੇ ਆ ਰਹੇ ਸੀ ਰਾਤ ਨੂੰ ਤੇ ਇੱਥੇ ਕਲੰਦਰ ਤੋਂ ਪਿੱਛੇ ਲੱਗੇ ਸੀਗੇ। ਆ ਕੇ ਗਾਵੜੀਆਂ ਦੇ ਪੰਪ ਤੇ ਆ ਕੇ ਨਾ ਉੱਥੇ ਮ- ਰੋਕਿਆ ਸੀ ਰੇਹੜੀ ਤੇ ਮੁੰਡੇ ਦੋਨੋਂ ਜਿਹੜੇ ਮੇਰੇ ਬ੍ਰਦਰ ਸੀ ਪ- ਪ- ਜਾਨ ਜਾਨ ਬਚਾਉਣ ਖਾਤਰ ਭੱਜ ਗਏ ਸੀਗੇ ਤੇ ਕਣਕਾਂ ਦੇ ਵਿੱਚ, ਤੇ ਉਹਨਾਂ ਕੋਲੋਂ ਮਤਲਬ ਜਿਹੜੇ ਇਹਨਾਂ ਦੇ ਵਹੀਕਲ ਖੜੇ ਸੀ ਦੋਨੋਂ ਰੇਹੜੀਆਂ, ਉਹਨਾਂ ਨੂੰ ਆ ਕੇ ਕਾਪੇ ਕੂਪੇ ਮਾਰਿਆ, ਟੈਂਕੀਆਂ ਵੱਢੀਆਂ, ਪੂਰੀ ਤਰ੍ਹਾਂ ਭੰਨ ਤੋੜ ਕੀਤੀ ਹੈ ਜੀ।
ਜਾਨ ਬਚਾਉਣ ਵਾਸਤੇ ਰੁਕੇ ਸੀਗੇ।
ਹੁਣ ਅੱਜ ਫਿਰ ਦਲਾਸੇ ਨਾਲ ਸਦਾ ਕੇ ਤੇ ਰਾਜੀਨਾਮੇ ਪਰ ਉਹ ਕਹਿੰਦੇ ਰਾਜੀਨਾਮਾ ਕਰਨਾ, ਤੇ ਕੱਲਾ ਮੇਰਾ ਬ੍ਰਦਰ ਗਿਆ ਸੀ ਤੇ ਉਹਦੇ ਲਿਆ ਕੇ ਤੇ ਇਹ ਕਾਪੇ ਮਾਰਿਆ, ਸਿਰ ਤੇ ਕਾਪੇ ਮਾਰਿਆ ਔਰ ਲ- ਹੱਥ ਵੀ ਵੱਢਤਾ ਜੀ।
ਤੇ ਸਰ, ਅਸੀਂ ਨਾ ਮੇਲਾ ਲੱਖੇ ਕੜਾਈਆਂ ਲਾ ਲਾ ਕੇ ਵਾਪਸੀ ਆਉਂਦੇ ਪਏ ਸੀ ਚਾਂਦਬਾਰੀ ਕੋਲ। ਤੇ ਚਾਂਦਬਾਰੀ ਕੋਲ ਸਾਡੇ ਮਗਰ ਹੀ ਲੱਗ ਗਏ ਮੁੰਡੇ ਜਕਦਮ, ਮਗਰੋਂ ਗਾਲਾਂ ਕੱਢਣ ਲੱਗ ਪਏ ਸੀਗੇ। ਕਹਿੰਦੇ ਤੁਸੀਂ ਰੋਕੋ ਰੋਕੋ ਮੋਟਰਸਾਈਕਲ, ਗਾਲਾਂ ਕੱਢੀ ਜਾਂਦੇ ਸੀਗੇ। ਅਸੀਂ ਨਹੀਂ ਰੋਕੇ ਸੀਗਾ, ਲੁੱਟ ਖੋਹ ਮੁੰਡੇ ਗਾ, ਸਾਡੇ ਕੋਲ ਸੋਲਾਂ ਸਤਾਰਾਂ ਹਜ਼ਾਰ ਰੁਪਇਆ ਸੀਗਾ। ਤੇ ਸਰ, ਅਸੀਂ ਆ ਕੇ ਗਾਵੜਿਆਂ ਦੇ ਪੰਪ ਤੇ ਰੁਕੇ ਤੇ ਇਹਨਾਂ ਸਾਡੇ ਭੰਨ ਤੋੜ, ਇੱਟਾਂ ਰੋੜੇ ਤੇ ਮਗਰ ਕਾਪੇ ਲੈ ਕੇ ਲੱਗੇ ਸਾਡੇ ਮਗਰ ਦੋਨਾਂ ਭਰਾਵਾਂ ਦੇ। ਅਸੀਂ ਭੱਜ ਗਏ ਕਣਕ 'ਚ। ਪੰਜ ਸੱਤ ਹੋਰ ਮੁੰਡੇ ਸੀਗੇ, ਤਿੰਨਾਂ ਦਾ ਸਾਨੂੰ ਪਤਾ ਹੈ ਤੇ ਬਾਕੀ ਅਣਪਛਾਤੇ ਹੈਗਾ ਸਰ। ਉੱਨੀ ਤਰੀਕ ਸਾਡੀ ਦਰਖਾਸਤ ਲੱਗੀ ਵੀ, ਉੱਨੀ ਤਰੀਕ ਦਾ ਵਾਕਾ ਸੀ ਰਾਤ ਦਾ ਤੇ ਸਵੇਰ ਅਸੀਂ ਦਰਖਾਸਤ ਲਾਈ ਸੀ ਵੀਹ ਤਰੀਕ ਨੂੰ। ਸਾਡੀ ਅੱਜ ਤੱਕ ਸੁਣਾਈ ਨਹੀਂ ਹੋਈ ਸਰ। ਅੱਜ ਸਤਾਈ ਅਠਾਈ ਤਰੀਕ ਹੋ ਗਈ ਤੇ ਅੱਜ ਫਿਰ ਸਾਨੂੰ ਦਸ ਨੇ ਸਦਾ ਕੇ ਸਾਡੇ ਭੂਆ ਦੇ ਮੁੰਡੇ ਨੂੰ ਵੀ ਕਹਿੰਦੇ ਸੀ ਆਪਾਂ ਰਾਜੀਨਾਮਾ ਨਾਲ ਮੁੰਡਾ ਸਦਾਓ, ਰਾਜੀਨਾਮਾ ਕਰਨਾ ਹੈ, ਆਪਾਂ ਥਾਣੇ ਨਹੀਂ ਜਾਣਾ। ਇਸ ਤਰ੍ਹਾਂ ਉਹ ਮੁੰਡਾ ਆ ਚਲਾ ਗਿਆ ਕਿਸੇ ਦੇ ਮਗਰ ਲੱਗ ਤੇ ਅੱਗੋਂ ਵਿੱਚੋਂ ਪੈ ਕੇ ਤੇ ਉਹਨੂੰ ਮਾਰ ਗਏ ਤੇ ਵੱਢ ਕੁੱਟ ਗਏ ਤੇ ਆਪ ਸਾਰਾ ਗਲਾ ਵੱਢਤਾ ਉਹਨਾਂ। ਸਰ, ਲੁੱਟ ਖੋਹ ਲਈ ਹੈ ਸਰ, ਲੁੱਟ ਖੋਹ ਹੈ। ਕੁਛ ਪੈਸੇ ਸਾਡੇ ਲੈ ਗਏ ਸੀ ਖੋਹ ਕੇ ਉਸ ਟਾਈਮ, ਗੱਲੇ ਚੋਂ ਬਾਹਰ ਕੱਢ ਕੇ ਪੈਸੇ ਲੈ ਗਏ। ਤਿਹੱਤਰ ਸੌ ਰੁਪਇਆ ਸੀਗਾ, ਉਹ ਗੱਲੇ 'ਚ ਸੀਗਾ, ਬਾਕੀ ਸਾਡੇ ਜੇਬਾਂ 'ਚ ਸੀਗੇ ਸਰ।